ਪਹਿਲਾਂ ਇੱਕ ਬੋਲ ਹੁੰਦਾ ਸੀ, ਹਮ ਅਕਾਲੀ ਸਭ ਕੇ ਵਾਲੀ, ਹਮਰਾ ਪੰਥ ਨਿਆਰਾ ਹੈ। ਖੁੱਲ੍ਹੇ ਦਾੜ੍ਹੇ ਰੱਖੀਏ, ਮਤਲਬ ਸਾਬਤ ਸੂਰਤ ਹੋਈਏ। ਪ੍ਰਧਾਨ ਸਾਹਿਬ ਵੇਖੋ ਕਿੱਡੇ ਸੋਹਣੇ ਲੱਗ ਰਹੇ। ਆਪਾਂ ਸਾਬਤ ਸੂਰਤ ਹੋਈਏ, ਪਤਾ ਲੱਗੇ ਵੀ ਅਕਾਲੀ ਜਾ ਰਿਹਾ, ਇਹ ਅਕਾਲੀ ਹੈ। ਜਦੋਂ ਗੁਰੂ ਦੇ ਘਰ ਜਾਈਏ ਤੇ ਗੁਰੂ ਦੇ ਹੋ ਕੇ ਜਾਈਏ ਆਪਾਂ, ਪੂਰੀ ਸ਼ਰਧਾ, ਪੂਰੀ ਭਾਵਨਾ, ਪੂਰੀ ਸੇਵਾ, ਜੇ ਆਪਾਂ ਇਹ ਸਾਰਾ ਕੁਝ ਅਪਣਾ ਲਿਆ ਨਾ, ਤੇ ਸਦਾ ਅੰਗ ਸੰਗੇ ਅਭੰਗੰਗ ਵਿਭੂਤੇ, ਗੁਰੂ ਸਾਡੇ ਅੰਗ ਸੰਗ ਆ। ਮੈਂ ਅਕਾਲੀ ਵਰਕਰਾਂ ਨੂੰ ਇੱਕ ਸੁਨੇਹਾ ਲਾਉਂਗਾ। ਪਹਿਲਾਂ ਇੱਕ ਬੋਲ ਹੁੰਦਾ ਸੀ, ਹਮ ਅਕਾਲੀ ਸਭ ਕੇ ਵਾਲੀ, ਹਮਰਾ ਪੰਥ ਨਿਆਰਾ ਹੈ। ਜਥੇਦਾਰ ਦੀ ਹੈਸੀਅਤ ਵਿੱਚ ਮੈਂ ਆਖਦਾ, ਖੁੱਲ੍ਹੇ ਦਾੜ੍ਹੇ ਰੱਖੀਏ, ਮਤਲਬ ਸਾਬਤ ਸੂਰਤ ਹੋਈਏ। ਪ੍ਰਧਾਨ ਸਾਹਿਬ ਵੇਖੋ ਕਿੱਡੇ ਸੋਹਣੇ ਲੱਗ ਰਹੇ। ਪ੍ਰਧਾਨ ਵਰਗੇ ਬਣੋ, ਆਪਾਂ ਸਾਬਤ ਸੂਰਤ ਹੋਈਏ, ਪਤਾ ਲੱਗੇ ਵੀ ਅਕਾਲੀ ਜਾ ਰਿਹਾ, ਇਹ ਅਕਾਲੀ ਹੈ, ਜਾਨ ਪੈ ਜਾਂਦੀ ਹੈ। ਮੈਂ ਨੌਜਵਾਨਾਂ ਨੂੰ ਕਹਿਣਾ, ਆਪਾਂ ਸਾਬਤ ਸੂਰਤ ਹੋਈਏ, ਗੁਰੂ ਵਾਲੇ ਹੋਈਏ, ਇੱਕ ਦੂਜੇ ਤੇ ਵਿਸ਼ਵਾਸ ਕਰੀਏ, ਭਰੋਸਾ ਦਾਨ ਮੰਗਦੇ ਗੁਰੂ ਤੋਂ ਆਪਾਂ ਯਕੀਨ ਕਰੀਏ ਤੇ ਗੁਰੂ ਦੇ ਆਸ਼ੇ ਦੇ ਮੁਤਾਬਕ ਚੱਲੀਏ। ਹਮੇਸ਼ਾ ਹੀ ਜਦੋਂ ਵੀ Darbar Sahib ਜਾਂਦੇ ਹੋ, ਸਰੋਵਰ ਦੇ ਵਿੱਚ ਇਸ਼ਨਾਨ ਜ਼ਰੂਰ ਕਰਕੇ ਆਇਓ। ਮੈਨੂੰ ਨਾ ਜਦੋਂ ਪੰਥ ਨੇ ਸੇਵਾਦਾਰੀ ਦਿੱਤੀ ਤੇ ਡੇਢ ਕੁ ਮਹੀਨਾ ਮੇਰੇ ਕੋਲੋਂ Darbar Sahib ਇਸ਼ਨਾਨ ਨਹੀਂ ਹੋਇਆ। ਮੈਂ ਸਿੱਧਾ ਜਿਹਾ ਬੰਦਾ ਵਾਂ। ਮੈਂ ਪੁੱਛਿਆ, ਕਹਿੰਦੇ ਜੀ ਜਥੇਦਾਰਾਂ ਦਾ ਕੋਈ ਪ੍ਰੋਟੋਕਾਲ ਹੁੰਦਾ ਸ਼ਾਇਦ। ਜਿੱਦਣ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਸੀ ਤੇ ਮੈਂ ਆਪਣੇ ਮਿੱਤਰਾਂ ਨੂੰ ਆਖਿਆ ਵੀ ਮੈਂ ਤੇ ਇਸ਼ਨਾਨ ਕਰਨਾ ਹੈ, ਮੈਂ ਅੱਗੇ ਵੀ ਕਰਦਾ। ਇਹ ਇਸ਼ਨਾਨ ਕਰਨ ਲਈ ਅਸੀਂ ਲੱਖਾਂ ਸ਼ਹਾਦਤਾਂ ਪਾ ਗਏ ਉੱਥੇ, ਤਰਕ ਨਹੀਂ ਹੋ ਸਕਦਾ ਕੋਈ ਇੱਥੇ। ਇਸ਼ਨਾਨ ਕੀਤਾ ਤੇ ਮਾੜੀ ਮੋਟ ਸਰੀਰ ਨੂੰ ਥਕਾਵਟ ਸੀ, ਸਾਰੀ ਉੱਡ ਗਈ। ਆਪਣੀ ਵਿਰਾਸਤ ਨਾਲ ਪਿਆਰ ਕਰੀਏ। ਜਦੋਂ ਗੁਰੂ ਦੇ ਘਰ ਜਾਈਏ ਤੇ ਗੁਰੂ ਦੇ ਹੋ ਕੇ ਜਾਈਏ ਆਪਾਂ, ਪੂਰੀ ਸ਼ਰਧਾ, ਪੂਰੀ ਭਾਵਨਾ, ਪੂਰੀ ਸੇਵਾ, ਜੇ ਆਪਾਂ ਇਹ ਸਾਰਾ ਕੁਝ ਅਪਣਾ ਲਿਆ ਨਾ, ਤੇ ਸਦਾ ਅੰਗ ਸੰਗੇ ਅਭੰਗੰਗ ਵਿਭੂਤੇ, ਗੁਰੂ ਸਾਡੇ ਅੰਗ ਸੰਗ ਆ। ਮੈਂ ਸੱਚੇ ਪਾਤਸ਼ਾਹ ਅੱਗੇ ਸਮੁੱਚੀ ਕੌਮ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ। ਮੈਂ ਅਕਾਲੀ ਵਰਕਰਾਂ ਨੂੰ ਇੱਕ ਸੁਨੇਹਾ ਲਾਉਂਗਾ। ਪਹਿਲਾਂ ਇੱਕ ਬੋਲ ਹੁੰਦਾ ਸੀ, ਹਮ ਅਕਾਲੀ ਸਭ ਕੇ ਵਾਲੀ, ਹਮਰਾ ਪੰਥ ਨਿਆਰਾ ਹੈ। ਜਥੇਦਾਰ ਦੀ ਹੈਸੀਅਤ ਵਿੱਚ ਮੈਂ ਆਖਦਾ, ਖੁੱਲ੍ਹੇ ਦਾੜ੍ਹੇ ਰੱਖੀਏ, ਮਤਲਬ ਸਾਬਤ ਸੂਰਤ ਹੋਈਏ। ਪ੍ਰਧਾਨ ਸਾਹਿਬ ਵੇਖੋ ਕਿੱਡੇ ਸੋਹਣੇ ਲੱਗ ਰਹੇ। ਪ੍ਰਧਾਨ ਵਰਗੇ ਬਣੋ, ਆਪਾਂ ਸਾਬਤ ਸੂਰਤ ਹੋਈਏ, ਪਤਾ ਲੱਗੇ ਵੀ ਅਕਾਲੀ ਜਾ ਰਿਹਾ, ਇਹ ਅਕਾਲੀ ਹੈ, ਜਾਨ ਪੈ ਜਾਂਦੀ ਹੈ। ਮੈਂ ਨੌਜਵਾਨਾਂ ਨੂੰ ਕਹਿਣਾ, ਆਪਾਂ ਸਾਬਤ ਸੂਰਤ ਹੋਈਏ, ਗੁਰੂ ਵਾਲੇ ਹੋਈਏ, ਇੱਕ ਦੂਜੇ ਤੇ ਵਿਸ਼ਵਾਸ ਕਰੀਏ, ਭਰੋਸਾ ਦਾਨ ਮੰਗਦੇ ਗੁਰੂ ਤੋਂ ਆਪਾਂ ਯਕੀਨ ਕਰੀਏ ਤੇ ਗੁਰੂ ਦੇ ਆਸ਼ੇ ਦੇ ਮੁਤਾਬਕ ਚੱਲੀਏ। ਹਮੇਸ਼ਾ ਹੀ ਜਦੋਂ ਵੀ Darbar Sahib ਜਾਂਦੇ ਹੋ, ਸਰੋਵਰ ਦੇ ਵਿੱਚ ਇਸ਼ਨਾਨ ਜ਼ਰੂਰ ਕਰਕੇ ਆਇਓ। ਮੈਨੂੰ ਨਾ ਜਦੋਂ ਪੰਥ ਨੇ ਸੇਵਾਦਾਰੀ ਦਿੱਤੀ ਤੇ ਡੇਢ ਕੁ ਮਹੀਨਾ ਮੇਰੇ ਕੋਲੋਂ Darbar Sahib ਇਸ਼ਨਾਨ ਨਹੀਂ ਹੋਇਆ। ਮੈਂ ਸਿੱਧਾ ਜਿਹਾ ਬੰਦਾ ਵਾਂ। ਮੈਂ ਪੁੱਛਿਆ, ਕਹਿੰਦੇ ਜੀ ਜਥੇਦਾਰਾਂ ਦਾ ਕੋਈ ਪ੍ਰੋਟੋਕਾਲ ਹੁੰਦਾ ਸ਼ਾਇਦ। ਜਿੱਦਣ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਸੀ ਤੇ ਮੈਂ ਆਪਣੇ ਮਿੱਤਰਾਂ ਨੂੰ ਆਖਿਆ ਵੀ ਮੈਂ ਤੇ ਇਸ਼ਨਾਨ ਕਰਨਾ ਹੈ, ਮੈਂ ਅੱਗੇ ਵੀ ਕਰਦਾ। ਇਹ ਇਸ਼ਨਾਨ ਕਰਨ ਲਈ ਅਸੀਂ ਲੱਖਾਂ ਸ਼ਹਾਦਤਾਂ ਪਾ ਗਏ ਉੱਥੇ, ਤਰਕ ਨਹੀਂ ਹੋ ਸਕਦਾ ਕੋਈ ਇੱਥੇ। ਇਸ਼ਨਾਨ ਕੀਤਾ ਤੇ ਮਾੜੀ ਮੋਟ ਸਰੀਰ ਨੂੰ ਥਕਾਵਟ ਸੀ, ਸਾਰੀ ਉੱਡ ਗਈ। ਆਪਣੀ ਵਿਰਾਸਤ ਨਾਲ ਪਿਆਰ ਕਰੀਏ। ਜਦੋਂ ਗੁਰੂ ਦੇ ਘਰ ਜਾਈਏ ਤੇ ਗੁਰੂ ਦੇ ਹੋ ਕੇ ਜਾਈਏ ਆਪਾਂ, ਪੂਰੀ ਸ਼ਰਧਾ, ਪੂਰੀ ਭਾਵਨਾ, ਪੂਰੀ ਸੇਵਾ। ਜੇ ਆਪਾਂ ਇਹ ਸਾਰਾ ਕੁਝ ਅਪਣਾ ਲਿਆ ਨਾ, ਤੇ ਸਦਾ ਅੰਗ ਸੰਗੇ ਅਭੰਗੰਗ ਵਿਭੂਤੇ, ਗੁਰੂ ਸਾਡੇ ਅੰਗ ਸੰਗ ਆ। ਮੈਂ ਸੱਚੇ ਪਾਤਸ਼ਾਹ ਅੱਗੇ ਸਮੁੱਚੀ ਕੌਮ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ।